ਲੇਖ ਸ਼ੈਰੀ ਦੇ ਲਿਖੇ ਰੱਬ ਨੇ ਸੋਨੇ ਦੀ ਪੈਨਸਲ ਨਾਲ, ਪਹਿਲਾਂ ਐਮਐਲਏ, ਫਿਰ ਐਮਪੀ ਦੀ ਟਿਕਟ ਤੇ ਹੁਣ ਜਲਦੀ ਹੀ ਬਣ ਸਕਦੇ ਨੇ ਕੈਬਨਿਟ ਮੰਤਰੀ। ਕੌਣ? Sherry Kalsi। ਆਵਾਮ ਦੀ ਆਵਾਜ਼ ਕਹਿੰਦੇ ਨੇ ਰੱਬ ਦੀ ਆਵਾਜ਼ ਹੁੰਦੀ ਏ। ਸਾਉਣ ਦਾ ਮਹੀਨਾ ਚੜ੍ਹਦੇ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ Sherry Kalsi ਨੂੰ ਚਾਹਣ ਵਾਲਿਆਂ ਨੇ ਅਰਦਾਸਾਂ ਜੋਦੜੀਆਂ ਕੀਤੀਆਂ ਕਿ ਜਲਦੀ ਹੀ ਕੈਬਨਿਟ ਮੰਤਰੀ ਬਣੇ Sherry Kalsi। ਵਿਰੋਧੀ ਵੀ ਹੱਕੇ ਬੱਕੇ ਨੇ, ਕਿਉਂਕਿ ਇਸ ਤੋਂ ਪਹਿਲਾਂ ਕਦੀ ਵੀ ਕਿਸੇ ਵੀ ਪਾਰਟੀ ਨੇ ਬਟਾਲੇ ਵਿੱਚੋਂ ਕਦੀ ਕਿਸੇ ਨੂੰ ਐਮਪੀ ਦੀ ਟਿਕਟ ਨਹੀਂ ਦਿੱਤੀ। ਸੋ ਆਮ ਆਦਮੀ ਪਾਰਟੀ ਨੇ ਐਮਪੀ ਦੀ ਟਿਕਟ ਦੇ ਕੇ ਵੀ ਨਵਾਜ਼ਿਆ ਬਟਾਲੇ ਨੂੰ। ਇਸ ਤੋਂ ਪਹਿਲਾਂ ਬੀਜੇਪੀ ਤੇ ਕਾਂਗਰਸ ਦੇ ਵਿੱਚ ਸੰਸਦੀ ਸਕੱਤਰਤਾ ਬਣਦੇ ਰਹੇ, ਪਰ ਕਦੇ ਕੋਈ ਕੈਬਨਿਟ ਮੰਤਰੀ ਨਹੀਂ ਬਣਿਆ। ਤੋ ਇਸ ਵਾਰੀ ਬਟਾਲੇ ਨੂੰ ਮਾਨ ਸਾਹਿਬ ਨਵਾਜ਼ ਸਕਦੇ ਨੇ ਕੈਬਨਿਟ ਮੰਤਰੀ ਦੇ ਨਾਲ ਵੀ। ਸੀਐਮ ਭਗਵੰਤ ਮਾਨ ਦੇ ਨਜ਼ਦੀਕੀ ਤੇ ਭਰੋਸੇਯੋਗ ਸੱਜਣਾ ਵਿੱਚੋਂ ਇੱਕ ਨੇ ਅਮਨ ਸ਼ੇਰ ਸਿੰਘ Sherry Kalsi। Punjab ਤੇ ਦਿੱਲੀ ਤੱਕ ਚਰਚੇ ਨੇ Sherry Kalsi ਦੇ। ਜਲੰਧਰ ਜਿਮਨੀ ਚੋਣ 'ਚ ਆਪਣੀ ਵਫਾਦਾਰੀ ਸਾਬਤ ਕਰਦੇ ਹੋਏ Sherry Kalsi ਦੀ ਅਣਥੱਕ ਮਿਹਨਤ ਸਦਕਾ ਰਿਕਾਰਡ ਤੋੜ ਜਿੱਤ ਦੇ ਜਸ਼ਨ ਬਟਾਲਾ 'ਚ ਰੁਕ ਨਹੀਂ ਰਹੇ। ਤਹਿਸੀਲ ਬਟਾਲਾ 'ਚ ਵੱਡਾ ਇਕੱਠ ਵੇਖ ਕੇ ਹਰ ਕੋਈ ਹੈਰਾਨ ਸੀ। ਦੂਰੋਂ ਵੇਖਣ ਤੋਂ ਐਵੇਂ ਲੱਗਾ ਜਿਵੇਂ ਕੁਨਾਲ ਸ਼ਰਮਾ ਤੇ ਨੀਟਾ ਸ਼ਰਮਾ ਨਾਲ ਕਿਸੇ ਦਾ ਪੰਗਾ ਪੈ ਗਿਆ ਹੋਵੇ। ਜਿਵੇਂ ਹੀ ਐਮਐਲਏ ਅਮਨ ਸ਼ੇਰ ਸਿੰਘ Sherry Kalsi ਦੇ ਨਿੱਕੇ ਵੀਰ ਤਰਨ ਕਲਸੀ ਦੀ ਐਂਟਰੀ ਹੁੰਦੀ ਹੈ ਤਾਂ ਨਾਅਰੇਬਾਜ਼ੀ ਨਾਲ ਤਹਿਸੀਲ 'ਚ ਗੂੰਜਾਂ ਪੈ ਜਾਂਦੀਆਂ ਨੇ। ਕੁਨਾਲ ਸ਼ਰਮਾ ਤੇ ਨੀਟਾ ਸ਼ਰਮਾ ਪਹਿਲਾਂ ਤਰਨ ਕਲਸੀ ਦਾ ਜ਼ੋਰਦਾਰ ਸਵਾਗਤ ਕਰਦੇ ਨੇ, ਫਿਰ ਲੱਡੂਆਂ ਨਾਲ ਮੂੰਹ ਮਿੱਠਾ ਕਰਾਉਂਦੇ ਨੇ ਤੇ ਜਲੰਧਰ ਜਿਮਨੀ ਚੋਣ ਦੀ ਜਿੱਤ ਦੀ ਖੁਸ਼ੀ ਮਨਾਉਂਦੇ ਹੋਏ ਪੂਰੀ ਤਹਿਸੀਲ 'ਚ ਲੱਡੂਆਂ ਦਾ ਮੀਂਹ ਪਾ ਦਿੰਦੇ ਨੇ। ਇਸ ਮੌਕੇ ਕੁਨਾਲ ਸ਼ਰਮਾ ਨੇ ਸੀਐਮ ਮਾਨ ਨੂੰ ਅਪੀਲ ਕੀਤੀ ਕਿ ਮਾਝੇ ਦੀ ਮੰਗ ਹੈ ਕਿ Sherry Kalsi ਦੀ ਗੱਡੀ ਤੇ ਮੰਤਰੀ ਵਾਲੀ ਝੰਡੀ ਲਗਾ ਦਿਓ। ਤਰਨ ਕਲਸੀ ਨੇ ਸਾਰਿਆਂ ਦੇ ਪਿਆਰ ਨੂੰ ਕਬੂਲਦੇ ਹੋਏ ਵੇਖੋ ਕੀ ਕਿਹਾ।
ਸਾਡੇ ਮਾਣਯੋਗ ਸਰਦਾਰ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਕਰਕੇ, ਜਿਨ੍ਹਾਂ ਦੇ ਦੋ ਸਾਲ ਦੇ ਕੀਤੇ ਕਾਰਜ ਵਿਹਾਰ ਕਰਕੇ ਅੱਜ ਲੋਕਾਂ ਨੇ ਸਾਨੂੰ ਵੱਡੀ ਲੀਡ ਨਾਲ ਜਿਤਾਇਆ। ਮੇਰੇ ਵੱਡੇ ਬ੍ਰਦਰ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ Sherry Kalsi, ਜੋ ਕਿ ਬਟਾਲੇ ਐਮਐਲਏ ਬਤੌਰ ਸੇਵਾ ਨਿਭਾ ਰਹੇ ਨੇ, ਅੱਜ ਉਹਨਾਂ ਨੂੰ ਵੀ ਮੈਂ ਬਹੁਤ ਵਧੀਆ ਤੌਰ ਤੇ ਕਿਹਾ, ਕਿਉਂਕਿ ਨਾ ਨਾ ਕਰਦੇ ਵੀ ਦਸ ਪੰਦਰਾਂ ਦਿਨ ਤੋਂ ਲਗਾਤਾਰ ਉੱਥੇ ਵਰਕ ਕਰ ਰਹੇ ਸੀ ਬਟਾਲੇ। ਅੱਜ ਆਪਾਂ ਸੁਨੀਲ ਭਾਈ ਦੇ ਦਫ਼ਤਰ ਬੈਠੇ ਆ, ਇਹੋ ਜਿਹੇ ਸਾਡੇ ਬਹੁਤ ਭਰਾ ਵਾ, ਪਿੰਡਾਂ ਪਿੰਡਾਂ ਤੋਂ, ਥਾਵਾਂ ਥਾਵਾਂ ਤੋਂ ਸਾਨੂੰ ਵਧਾਈਆਂ ਆਈਆਂ। ਸੋ ਇਹਨਾਂ ਦੇ ਸਹਿਯੋਗ ਨਾਲ ਹੀ ਆ ਜੀ ਸਭ ਕੁਝ ਮੈਦਾਨ ਫਤਿਹ ਹੋਇਆ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਆਪਣੇ ਭਰਾਵਾਂ ਨੂੰ, ਸਾਰੇ ਲੋਕਾਂ ਨੂੰ ਇਹ ਜਲੰਧਰ ਸੀਟ ਦੀ ਜਿੱਤ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਅੱਜ ਜਿਹੀ ਪੰਜਾਬ ਦੇ ਕੰਮ ਵੇਖਦੇ ਆ ਤੇ ਉਹਦਾ ਰਿਜ਼ਲਟ ਪੰਜਾਬ ਵਾਲਿਆਂ ਨੇ ਜਲੰਧਰ ਸੀਟ ਵੱਲੋਂ ਸਾਨੂੰ ਦੱਸਤਾ ਵੀ ਤੁਹਾਡੇ ਜਿਹੜੇ ਕਾਰਜ ਵਿਹਾਰ ਚੱਲ ਰਹੇ ਆ ਉਹ ਬਹੁਤ ਵਧੀਆ ਚੱਲ ਰਹੇ ਆ ਤੇ ਗਾਂਹ ਵੀ ਹੋਰ ਸਗੋਂ ਵਧੋ, ਹੋਰ ਵਧੀਆ ਵਧੀਆ ਕੰਮ ਕਰੀਏ ਜੀ।
ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਹੜੀ ਜਲੰਧਰ 'ਚ ਇੰਨੀ ਵੱਡੀ ਜਿੱਤ ਹੋਈ ਹੈ ਔਰ ਇਹ ਸਾਡੇ ਮੁੱਖ ਮੰਤਰੀ ਤੇ ਸਾਡੇ ਬਟਾਲੇ ਦੇ ਐਮਐਲਏ ਅਮਨ ਸ਼ੇਰ ਸਿੰਘ Sherry Kalsi ਦਾ ਬਹੁਤ ਵੱਡਾ ਤ- ਯੋਗਦਾਨ ਰਿਹਾ।
ਜਿੰਨੇ ਦਿਨ ਵੀ ਇਲੈਕਸ਼ਨ 'ਚ ਰਹੀ ਹੈ, ਸਾਡੇ ਐਮਐਲਏ ਸਾਹਿਬ ਨੇ ਦਿਨ ਰਾਤ ਉੱਥੇ ਇੱਕ ਕੀਤੀ ਹੈ। ਜਿਹੜੇ ਉਹਨਾਂ ਨੂੰ ਵਾਰਡ, ਜਿਹੜੇ ਉਹਨਾਂ ਨੂੰ ਬੂਥ ਦਿੱਤੇ ਸੀ ਐਮਐਲਏ ਸਾਹਿਬ ਨੂੰ, ਉੱਥੇ ਪੂਰੀ ਉਹਨਾਂ ਨੇ ਠੋਕ ਕੇ ਮਿਹਨਤ ਕੀਤੀ ਹੈ। ਵਧਾਈ ਦੇਣਾ ਕਿ ਜਲੰਧਰ ਦੀ ਇਲੈਕਸ਼ਨ ਜਿਹੜੀ ਇੰਨੀ ਵੱਡੀ ਆਪਣੀ ਜਿੱਤ ਹੋਈ ਹੈ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਸ਼ੁਭਕਾਮਨਾਵਾਂ। ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਆ ਜੀ। ਆਮ ਆਦਮੀ ਪਾਰਟੀ ਦੀ ਇੰਨੀ ਵੱਡੀ ਜਿੱਤ ਨਾਲ ਸਾਰਾ ਪੰਜਾਬ ਹੀ ਬੜਾ ਖੁਸ਼ ਹੈ ਜੀ। ਸਾਡੇ ਮਾਨਯੋਗ ਐਮਐਲਏ Sherry Kalsi ਜੀ ਸਾਰੇ ਲੀਡਰਾਂ ਦੀ ਨਜ਼ਰ ਨਜ਼ਰਾਂ 'ਚ ਬੜੇ ਵਧੀਆ ਨੇ। ਸੋ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੀ ਗੱਡੀ ਦੀ ਗੱਡੀ ਨੂੰ ਹਰੀ ਝੰਡੀ ਲੱਗੇ, ਮੰਤਰੀ ਦੀ ਝੰਡੀ ਲੱਗੇ ਤੇ ਮੰਤਰੀ ਬਣ ਕੇ ਬਟਾਲੇ ਆਉਣ।